ਤੇ ਉਸ ਤੋਂ ਬਾਅਦ ਉਹਨੂੰ ਦੋ ਮੰਥ ਦੀ ਅਸੀਂ ਫ੍ਰੀ ਆਫ ਕਾਸਟ ਗਾਈਡ ਕਰਦੇ ਹਾਂ ਘਰ ਦੀ ਹੋਮ ਡਾਈਟ।
ਜੀ ਕਰਦੇ ਮੈਂ ਨਹਿਰ ਛਾਲ ਮਾਰ ਕੇ ਮਰ ਜਾਵਾਂ, ਮੈਂ ਰਹਿਣਾ ਨਹੀਂ ਹੈਗਾ ਹੁਣ।
ਹਾਂਜੀ ਹਾਂ।
ਮੈਂ ਜ਼ਿੰਦਗੀ 'ਚ ਬਹੁਤ ਤੰਗ ਸੀ।
ਬਾਈ ਅੱਜ ਆਏ ਨਾ ਸੋਚੋ ਵੀ ਕਿਸੇ ਰੌਲੇ ਦਾ ਸਮਝੌਤਾ ਕਰਾ ਰਹੇ ਆ ਵੀ ਇੰਨਾ ਇਕੱਠ ਹੋਇਆਗਾ। ਕਈ ਵੀਰ ਕਮੈਂਟ ਕਰਦੇ ਹੁੰਦੇ, ਅੱਜ ਉਹ ਗੱਲਾਂ ਸਾਫ਼ ਕਰਨੀਆਂ ਨੇ। ਆਹ ਭੈਣ ਆ ਜਿਹੜੀ ਸਰਕਾਰੀ ਮੁਲਾਜ਼ਮ ਆ ਬਿਜਲੀ ਬੋਰਡ ਤੋਂ ਭੈਣੇ?
ਹਾਂਜੀ ਹਾਂਜੀ ਵੀਰੇ।
ਤੇ ਆਹ ਬਾਈ ਗੁਰਸਿੱਖ ਖਾਲਸਾ ਤੁਹਾਡੇ ਸਾਹਮਣੇ। ਆਪਾਂ ਉਹ ਗੱਲਾਂ ਹੀ ਕਲੀਅਰ ਕਰਨੀਆਂ ਨੇ ਬਈ, ਕਈ ਗੱਲਾਂ ਨੇ ਹਨਾ, ਸੋਸ਼ਲ ਮੀਡੀਆ ਤੇ ਵਾਧੂ ਕਮੈਂਟ ਆਉਂਦੇ ਨੇ। ਤੇ ਇਹਨਾਂ ਸਾਰਿਆਂ ਨੇ ਬਈ ਭਾਰ ਘਟਾਇਆ ਆਪਣਾ, ਕਿੰਨਾ ਕਿੰਨਾ ਭਾਰ ਘਟਾਇਆ ਉਹ ਗੱਲਾਂ ਬਾਤਾਂ ਕਰ ਦਿਆਂਗੇ। ਸਭ ਤੋਂ ਪਹਿਲਾਂ ਤੁਸੀਂ ਭੈਣੇ ਕਿੰਨਾ ਭਾਰ ਘਟਾਇਆ?
ਪੰਦਰਾਂ ਕਿਲੋ ਵੀਰੇ।
ਕਿੰਨਾ ਭਾਰ ਸੀ?
ਪਚੱਤਰ ਕਿਲੋ ਸੀਗਾ।
ਪੰਦਰਾਂ ਕਿਲੋ ਕਿੰਨੇ ਟਾਈਮ 'ਚ ਘਟਾ ਲਿਆ?
ਦੋ ਮਹੀਨਿਆਂ 'ਚ ਹੀ ਘਟਾ ਲਿਆ ਸੀ ਵੀਰੇ।
ਕੋਈ ਤਕਲੀਫ ਵਗੈਰਾ ਭੈਣੇ?
ਮੈਂ। ਨਹੀਂ ਨਹੀਂ ਵੀਰੇ, ਕੋਈ ਤਕਲੀਫ ਨਹੀਂ ਹੋਈ ਹੈਗੀ, ਵਧੀਆ ਸਗੋਂ ਦੀ ਐਨਰਜੀ ਆ ਗਈ ਉਦੋਂ ਵੱਧ ਬਾਡੀ ਦੇ ਵਿੱਚ।
ਅੱਛਾ, ਜਦੋਂ ਕੋਈ ਆਪਾਂ ਇੰਨਾ ਭਾਰ ਘਟਾਉਣਾ, ਕੋਈ ਸਾਹ ਚੜਨ ਤਾਂ ਨਹੀਂ ਲੱਗਿਆ?
ਨਾ ਨਾ ਵੀਰੇ, ਸਾਹ ਚੜਨ ਨਹੀਂ ਲੱਗਿਆ। ਪਹਿਲਾਂ ਸਗੋਂ ਦੀ ਚੜਦਾ ਸੀਗਾ, ਹੁਣ ਹਟ ਗਿਆ ਸਾਹ ਚੜਨ ਨੂੰ।
ਅੱਛਾ ਅੱਛਾ। ਤੇ ਆਹ ਭੈਣ ਜੋ ਖੜੀ ਆ, ਇਹ ਇੱਕ ਪੁਲਿਸ ਮੁਲਾਜ਼ਮ ਦੀ ਪਤਨੀ ਆ। ਕਿੰਨਾ ਭਾਰ ਸੀ ਤੁਹਾਡਾ ਜੀ?
ਇੱਕ ਸੌ ਦੋ ਕਿਲੋ।
ਇੱਕ ਸੌ ਦੋ ਕਿਲੋ ਤਾਂ ਬਹੁਤ ਜ਼ਿਆਦਾ ਹੁੰਦਾ ਜੀ, ਫਿਰ ਤੁਰਨਾ ਫਿਰਨਾ ਵੀ ਔਖਾ ਹੁੰਦਾ ਕੋਈ ਇੰਨਾ ਭਾਰ ਲੈ ਕੇ ਤਾਂ ਜੀ।
ਹਾਂਜੀ, ਔਖਾ ਹੀ ਹੈ।
ਤੇ ਕਿੰਨਾ ਘਟਾ ਲਿਆ ਜੀ ਹੁਣ?
ਪੰਜ ਕਿਲੋ।
ਕਿੰਨਾ ਟਾਈਮ ਹੋ ਗਿਆ ਖਾਂਦੇ ਨੂੰ ਤੁਹਾਨੂੰ ਜੀ?
ਡੇਢ ਮਹੀਨਾ।
ਡੇਢ ਮਹੀਨੇ 'ਚ ਪੰਜ ਕਿਲੋ ਘਟ ਗਏ ਜੀ, ਤੇ ਹੋਰ ਅੱਗੇ ਘਟਾ ਰਹੇ ਹੋ ਜੀ?
ਹਾਂ, ਘਟਾ ਰਹੇ।
ਤੇ ਬਾਈ ਜੀ ਤੁਸੀਂ ਕਿੰਨਾ ਭਾਰ ਘਟਾਇਆ ਜੀ?
ਨੌਂ ਕਿਲੋ ਘਟਾਇਆ ਵੀਰੇ।
ਕਿੰਨੇ ਟਾਈਮ 'ਚ ਜੀ?
ਮਹੀਨੇ 'ਚ ਘਟਾਇਆ ਜੀ।
ਇੱਕ ਮਹੀਨੇ 'ਚ ਬਾਈ ਨੇ ਨੌਂ ਕਿਲੋ ਭਾਰ ਘਟਾਇਆ। ਕੰਮ ਕੀ ਕਰਦੇ ਹੋਗੇ?
ਪ੍ਰੈਸ ਦਾ ਕਰਦਾ ਵੀਰੇ।
ਅੱਛਾ, ਫਿਰ ਖੜ ਕੇ ਕੰਮ ਕਰਨਾ ਪੈਂਦਾ ਸੀ ਨਾ, ਤਾਂ ਵਜਨ ਵੱਧ ਗਿਆ।
ਹਾਂ ਜੀ, ਹਾਂ।
ਤੇ ਹੁਣ ਸੜਤੀ ਨਿਊਟ੍ਰੀਸ਼ਨ ਲੈਣੀ ਜਾਂ?
ਨਹੀਂ ਨਹੀਂ ਵੀਰੇ, ਚੱਲਦੀ ਹੈ।
ਕਿੰਨਾ ਹੋਰ ਘਟਾਉਂਗੇ?
ਹਜੇ ਮੈਂ ਵੀਰੇ ਲੈ ਕੇ ਜਾਊਂ, ਪੈਂਹਠ ਤੇ ਲੈ ਜਾਊਂਗਾ ਇਹਨੂੰ ਮੈਂ।
ਅੱਛਾ, ਪੈਂਹਠ ਤੇ ਲੈ ਜਾਓਗੇ।
ਹਾਂ ਜੀ।
ਬਾਈ ਜੀ ਆਪਾਂ ਕਿੰਨਾ ਭਾਰ ਘਟਾਇਆ? ਦਸ ਕਿਲੋ। ਕਿੰਨੇ ਟਾਈਮ 'ਚ?
ਮਹੀਨਾ ਹੋ ਗਿਆ।
ਮਹੀਨੇ 'ਚ ਦਸ ਕਿਲੋ ਬਾਈ ਨੇ ਭਾਰ ਘਟਾਇਆ ਹੈਗਾ। ਕਿੰਨਾ ਭਾਰ ਸੀ ਪਹਿਲਾਂ ਬਾਈ?
ਨੱਬੇ ਕਿਲੋ ਜੀ।
ਹੁਣ ਕਿੰਨਾ ਰਹਿ ਗਿਆ?
ਅੱਸੀ।
ਤੇ ਹੁਣ ਸੜਤੀ ਜਾਂ ਚੱਲ ਰਿਹਾ ਹਾਲੇ ਹੋਰ?
ਨਹੀਂ ਚੱਲਦਾ ਜੀ।
ਹੋਰ ਘਟਾਉਂਗੇ ਹਾਲੇ?
ਹਾਂ, ਦਸ ਕੁ ਕਿਲੋ ਹੋਰ।
ਦਸ ਕਿਲੋ ਹੋਰ, ਸੱਤਰ ਤੇ ਆਉਣਾ ਹੈਗਾ। ਨਵਾਂ ਮੁੰਡਾ ਹੁੰਡਾ ਬਣਨਾ। ਆਪਾਂ ਕੀ ਕੰਮ ਕਰਦੇ ਆ ਜੀ?
ਦੁੱਧ ਦਾ ਕੰਮ ਕਰਦੇ ਆ ਜੀ।
ਦੁੱਧ ਜ਼ਿਆਦਾ ਪੀਂਦੇ ਹੋਵੋਗੇ ਤਾਂ ਭਾਰ ਵੱਧ ਗਿਆ ਸੀ ਜੀ।
ਬਿਲਕੁਲ ਜੀ, ਬਿਲਕੁਲ।
ਕਿੰਨਾ ਭਾਰ ਸੀ ਜੀ?
ਇੱਕ ਕੁਆਂਟਲ ਦਸ ਕਿਲੋ ਜੀ ਵੀਰੇ।
ਇੱਕ ਕੁਆਟਰ ਦਸ ਕਿਲੋ ਭਾਰ ਸੀ ਜੀ, ਤੇ ਤੁਸੀਂ ਅੱਜ ਵੇਖ ਰਹੇ ਹੋ, ਅੱਜ ਕਿੰਨਾ ਜੀ?
ਛਿਆਸੀ ਕਿਲੋ ਰਹਿ ਗਿਆ ਵੀਰੇ।
ਹੁਣ ਖਾ ਰਹੇ ਹੋ ਜੀ ਨਿਊਟ੍ਰੀਸ਼ਨ?
ਨਾ, ਛੱਡਤੀ, ਤਿੰਨ ਮਹੀਨੇ ਹੋ ਗਏ ਛੱਡੀ।
ਤਿੰਨ ਫਿਰ ਵਧਿਆ ਤਾਂ ਨਹੀਂ ਜੀ?
ਬਿਲਕੁਲ ਨਹੀਂ।
ਵਿੱਚ ਬਹੁਤ ਲੋਕ ਕਹਿੰਦੇ ਨੇ, ਕਹਿੰਦੇ ਜਦੋਂ ਇੱਕ ਵਾਰ ਖਾ ਲਓ ਵਜ਼ਨ ਘਟ ਜਾਂਦਾ।
ਨਹੀਂ ਜੀ, ਨਹੀਂ, ਇਹਦਾ ਵਹਿਮ ਆ, ਜੇ ਹੁਣ ਖਾਈ ਜਾਊ ਅਗਲਾ ਦੇਹ ਦਾ ਸਮੋਸਿਆਂ ਤੇ ਬ੍ਰੈਡ ਖਾਈ ਜਾਊ, ਤਲੀਆਂ ਮਲੀਆਂ ਚੀਜ਼ਾਂ ਖਾਈ ਜਾਊ, ਉਹ ਤਾਂ ਫਿਰ ਵਧਣੇ ਆ ਵੀਰੇ।
ਖਾਣ ਪੀਣ ਦਾ ਪਰਹੇਜ਼ ਰੱਖਣਾ।
ਬਿਲਕੁਲ ਪਰਹੇਜ਼ ਰੱਖਣਾ ਪੈਣਾ ਥੋੜਾ ਘਣਾ।
ਅੱਛਾ।
ਖਾ ਲਓ, ਇੰਨਾ ਜ਼ਿਆਦਾ ਨਾ ਖਾਵੋ।
ਤਲੀਆਂ ਚੀਜ਼ਾਂ ਨਾ ਖਾਵੋ, ਪਰ ਫਲ ਫਰੂਟ ਜਿੰਨੇ ਮਰਜ਼ੀ ਖਾਈ ਜਾਓ।
ਜਿੰਨੇ ਮਰਜ਼ੀ ਤਲੀ ਵੀ ਖਾ ਲਓ ਜੀ ਮਾੜੀ ਮੋਟੀ, ਆਹ ਜੀਭ ਦਾ ਟੈਸਟ ਦੇਖ ਲਓ, ਰੱਜ ਕੇ ਨਾ ਖਾਓ।
ਅੱਛਾ ਜੀ।
ਉਹਦੇ ਨਾਲ ਬਿਹਤਰ ਹੈ ਜੀ।
ਬੰਦਿਆਂ ਵਾਂਗੂ ਖਾਣਾ, ਪਸ਼ੂ ਵਾਂਗੂ ਨਹੀਂ ਖਾਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਬਾਈ ਜੀ ਆਪਾਂ ਕਿੰਨਾ ਭਾਰ ਘਟਾਇਆ?
ਮੈਂ ਵੀਹ ਕਿਲੋ ਘਟਾਇਆ।
ਕਿੰਨੇ ਟਾਈਮ 'ਚ ਜੀ?
ਢਾਈ ਮਹੀਨੇ।
ਕਿੰਨਾ ਭਾਰ ਸੀ ਪਹਿਲਾਂ ਜੀ?
ਮੇਰਾ ਇੱਕ ਕੁਆਂਟਲ ਤਿੰਨ ਕਿਲੋ।
ਕੰਮ ਕੀ ਕਰਦੇ ਆਪਾਂ?
ਮੈਂ ਮੱਝਾਂ ਦਾ ਵਪਾਰ ਕਰਦਾ।
ਵਪਾਰ 'ਚ ਤੋਰਾ ਫੇਰਾ ਹੁਣ ਕਰਨਾ ਸੌਖਾ ਹੋ ਗਿਆ ਹੋਊਗਾ?
ਬਹੁਤ ਜ਼ਿਆਦਾ ਸੌਖਾ।
ਜਦੋਂ ਜ਼ਿਆਦਾ ਭਾਰ ਸੀ ਉਦੋਂ ਤੁਰਨਾ ਫਿਰਨਾ ਵੀ ਔਖਾ ਹੋਊਗਾ।
ਮੈਨੂੰ ਮੱਝ ਲਾਉਣੀ ਔਖੀ ਹੋ ਗਈ ਸੀ ਟੈਂਪੂ ਚੋਂ।
ਅੱਛਾ।
ਹੁਣ ਮੈਂ ਉੱਪਰ ਦੀ ਛਾਲ ਮਾਰ ਕੇ ਲਾਉਣਾ।
ਚਲੋ ਵਧੀਆ ਗੱਲ ਹੈ ਬਾਈ। ਬਾਈ ਆਪਾਂ ਵੀ ਘਟਾਇਆ ਭਾਰ?
ਹਾਂਜੀ ਹਾਂਜੀ ਵੀਰੇ, ਮੈਂ ਵਜਨ ਘਟਾਇਆ ਵਾ ਆਪਣਾ ਪੰਦਰਾਂ ਕਿਲੋ ਜੀ।
ਕਿੰਨੇ ਟਾਈਮ 'ਚ ਜੀ?
ਦੋ ਮਹੀਨਿਆਂ 'ਚ ਵੀਰੇ।
ਦੋ ਮਹੀਨੇ 'ਚ ਵੀ?
ਹਾਂਜੀ ਹਾਂਜੀ, ਮੈਂ ਕੋਈ ਘਰੇਲੂ ਨੁਸਖਾ ਨਹੀਂ ਛੱਡਿਆ ਵੀਰੇ, ਕੋਈ ਸਾਈਕਲ ਨਹੀਂ ਛੱਡਿਆ ਚਲਾਉਣਾ, ਕੋਈ ਜਿਮ ਨਹੀਂ ਛੱਡੀ।
ਫੇਰ ਵੀ ਨਹੀਂ ਘਟਿਆ?
ਫੇਰ ਵੀ ਨਹੀਂ ਘਟਿਆ। ਸੋ ਮੈਂ ਫਿਰ ਐਡ ਦੇਖੀ, ਮੈਂ ਕਿਹਾ ਨਿਊਟ੍ਰੀਸ਼ਨ ਦੀ ਹੈਲਪ ਨਾਲ ਆਪਾਂ weight ਘਟਾਉਂਦੇ ਆ। ਸੋ ਰਿਜ਼ਲਟ ਤੁਹਾਡੇ ਸਾਹਮਣੇ ਆ ਜੀ। ਸ਼ਰਟਾਂ ਤੁਸੀਂ ਦੇਖ ਸਕਦੇ ਹੋ ਜੀ, ਲੋਕੀ ਲੋਕੀ ਕਹਿੰਦੇ ਆ ਜੀ ਇਹ ਮੰਗਵੀਆਂ ਸ਼ਰਟਾਂ ਨੇ, ਇਹ ਸਾਡੀਆਂ ਵਿਆਹ ਵਾਲੀਆਂ ਸ਼ਰਟਾਂ ਨੇ ਜੀ, ਜਿਹੜੀਆਂ ਹੁਣ ਪਾ ਕੇ ਤੁਹਾਨੂੰ ਫੋਟੋਆਂ ਦੇ ਵਿੱਚ ਦਿਖਾ ਰਹੇ ਆ ਜੀ।
ਓਕੇ ਹੋ ਗਿਆ ਬਾਈ ਹੁਣ ਤਾਂ ਕੰਮ।
ਹਾਂਜੀ ਹਾਂਜੀ।
ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਵੀ ਭਾਰ ਘਟਾਇਆ ਜੀ?
ਹਾਂਜੀ ਹਾਂਜੀ।
ਕਿੰਨਾ ਘਟਾਇਆ?
ਚਾਲੀ ਕਿਲੋ।
ਚਾਲੀ ਕਿਲੋ ਤਾਂ ਬਹੁਤ ਜ਼ਿਆਦਾ ਹੁੰਦਾ ਹੈਗਾ।
ਹਾਂਜੀ ਹਾਂਜੀ।
ਕਿੰਨੇ ਟਾਈਮ 'ਚ ਘਟਾਇਆ?
ਚਾਰ ਮਹੀਨਿਆਂ 'ਚ ਜੀ।
ਬਾਈ ਦੀ ਪੁਰਾਣੀ ਤਸਵੀਰ ਵੀ ਵੇਖ ਰਹੇ ਹੋ ਬਾਈ, ਦਸ ਕਿਲੋ ਭਾਰ ਇੱਕ ਮਹੀਨੇ ਦਾ ਘਟਾ ਲਿਆ। ਤੇ ਹੁਣ ਖਾ ਰਹੇ ਹੋ ਜੀ?
ਹੁਣ ਜੀ ਵੀਰੇ ਸਟਾਰਟ ਦੁਬਾਰੇ ਕਰੀ ਆ ਹੁਣ।
ਕਿਉਂ, ਪਹਿਲਾਂ ਬੰਦ ਕਰਤੀ ਸੀ?
ਹਾਂਜੀ ਹਾਂਜੀ।
ਬੰਦ ਕਰਨ ਤੋਂ ਬਾਅਦ ਫਿਰ ਦੁਬਾਰਾ ਤਾਂ ਨਹੀਂ ਵਧਿਆ?
ਨਹੀਂ ਜੀ ਨਹੀਂ, ਇਹੀ ਤਾਂ ਚੈੱਕ ਕੀਤਾ ਸੀ ਜੀ।
ਅਸੀਂ ਵੀ ਚੈੱਕ ਕਰਨ ਵਾਸਤੇ ਇੱਕ ਵਾਰ ਛੱਡਤਾ ਸੀ।
ਛੱਡਤਾ ਸੀ ਜੀ।
ਦੁਬਾਰੇ ਫਿਰ ਸ਼ੁਰੂ ਕਰਤਾ।
ਦੁਬਾਰੇ।
ਹੁਣ ਹੋਰ ਕਿੰਨਾ ਘਟਾਉਂਗੇ?
ਪੰਦਰਾਂ ਕਿਲੋ ਜੀ।
ਪੰਦਰਾਂ ਕਿਲੋ ਬਾਈ?
ਹਾਂਜੀ, ਹਾਂਜੀ।
ਚਲੋ ਫਿਰ ਸੈੱਟ ਹੋ ਜਾਓਗੇ ਜਮਾ।
ਹਾਂਜੀ, ਹਾਂਜੀ, ਸੈੱਟ ਤਾਂ ਹੁਣ ਵੀ ਆ, ਪਰ ਹਜੇ ਵੀ ਵੱਧ ਆ ਜੀ।
ਵੈਸੇ ਤਾਂ ਹੁਣ ਵੀ ਸੈੱਟ ਹੋਗੇ। ਤੇ ਬਈ ਆਪਾਂ ਕਿੰਨਾ ਭਾਰ ਘਟਾਇਆ ਜੀ?
ਆਪਣਾ ਵੀਰੇ weight ਆਪਾਂ ਗੇਨ ਕੀਤਾ ਵਾ।
ਅੱਛਾ, ਮੋਟੇ ਹੋਏ ਹੋ?
ਮੋਟੇ ਹੋਏ ਆਪਾਂ।
ਕਿੰਨਾ ਕੁ ਵਧਾ ਲਿਆ?
ਆਪਾਂ ਸੱਤ ਕਿਲੋ weight ਵਧਾਇਆ।
ਕਿੰਨੇ ਟਾਈਮ 'ਚ?
ਦੋ ਮਹੀਨਿਆਂ 'ਚ ਵੀਰੇ।
ਦੋ ਮਹੀਨਿਆਂ 'ਚ। ਬਾਈ ਵਜਨ ਘਟਾ ਰਹੇ ਨੇ, ਜਿੱਥੇ ਤੁਸੀਂ ਵਧਾ ਵੀ ਸਕਦੇ ਹੋਗੇ, ਜੇ ਕੋਈ ਜ਼ਿਆਦਾ ਪਤਲਾ ਹੈਗਾ ਤਾਂ ਵਧਾ ਵੀ ਸਕਦਾ ਵਜਨ। ਤੇ ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿੰਨਾ ਕੁ ਭਾਰ ਘਟਾਇਆ ਜੀ?
ਮੈਂ ਬਾਈ ਸਤਾਈ ਕਿਲੋ ਵਜਨ ਘਟਾਇਆ ਜੀ।
ਆਹ ਭੈਣ ਨੂੰ ਤਾਂ ਬਾਈ ਤੁਸੀਂ ਪੁਰਾਣੀਆਂ ਵੀਡੀਓ 'ਚ ਵੀ ਵੇਖੀ ਹੋਊਗਾ।
ਹਾਂ, ਮੈਂ ਇਹੀ ਦੱਸਣਾ ਚਾਹੁੰਦੀ ਆ ਵੀ ਮੇਰੀ ਜ਼ਿੰਦਗੀ ਦਾ ਸਫ਼ਰ ਸ਼ੁਰੂ ਹੋਇਆ ਸੀ ਮਨਦੀਪ ਨਿਊਟ੍ਰੀਸ਼ਨ ਕਲੱਬ ਤੋਂ। ਜਦੋਂ ਮੈਂ ਇਹਨਾਂ ਕੋਲ ਆਈ ਸੀਗੀ ਤਾਂ ਇਹਨਾਂ ਨਾਲ ਮੇਰੇ ਬਹੁਤ ਪ੍ਰੋਮਿਸ ਇਹਨਾਂ ਨੇ ਕੀਤੇ ਸੀਗੇ ਤੇ ਮੈਂ ਬਹੁਤ ਜ਼ਿਆਦਾ ਉਲਝੀ ਫਿਰਦੀ। ਪਹਿਲਾਂ ਵੀ ਮੈਂ ਬਹੁਤ ਡਾਈਟ ਵਗੈਰਾ ਲੈ ਚੁੱਕੀ ਸੀ, ਪ੍ਰੋਡਕਟ ਵਰਤ ਚੁੱਕੀ ਸੀ, ਪਰ ਇਹਨਾਂ ਨੇ ਆਪਣਾ ਵਾਅਦਾ ਤੇ ਪੂਰਾ ਖਰੇ ਉਤਰੇ ਨੇ ਜੀ।
ਅੱਛਾ ਭੈਣੇ।
ਉਹੀ ਡਾਈਟ ਨਾਲ ਜੀ ਮੇਰਾ weight ਵੀ ਜਿਹੜਾ ਪੇਟ ਤਾਂ ਮੈਂ ਘਟਾਇਆ ਘਟਾਇਆ, ਪਰ ਮੇਰੇ ਹੈਲਥ ਇਸ਼ੂ ਵੀ ਇਹਨਾਂ ਨੇ ਠੀਕ ਕੀਤੇ ਸੀ।
ਹੈਲਥ ਇਸ਼ੂ ਕਿਹੜੇ ਕਿਹੜੇ ਠੀਕ ਆ ਗਏ ਭੈਣੇ?
ਮੈਨੂੰ ਇੱਕ ਤਾਂ ਜੀ ਮਾਈਗ੍ਰੇਨ ਦੀ ਪ੍ਰੋਬਲਮ ਸੀਗੀ, ਇੱਕ ਜੁਆਇੰਟ ਪੇਨ ਹੋਣ ਲੱਗ ਗਏ ਸੀ, ਕਿਉਂ ਵਜਨ ਜ਼ਿਆਦਾ ਵੱਧ ਰਿਹਾ ਸੀਗਾ, ਗੋਡਿਆਂ ਤੇ ਵਜਨ ਆਉਂਦਾ ਨਹੀਂ ਸੀਗਾ। ਫੇਰ ਕਹਿਣ ਲੱਗ ਸਾਡੇ ਗੋਡੇ ਦੁਖਣ ਲੱਗ ਗਏ।
ਮੋਟਾਪਾ ਹੀ ਦੱਬੀ ਰੱਖਦਾ ਸੀ।
ਮੋਟਾਪਾ ਮੋਟਾਪਾ ਦੱਬਦਾ ਸੀਗਾ। ਮੋਟਾਪੇ ਦੇ ਕਾਰਨ ਆਪਾਂ ਨੂੰ ਗੁੱਸਾ ਆਉਣ ਲੱਗ ਜਾਂਦਾ, ਹੋਰ ਕੁਝ ਨਹੀਂ ਹੁੰਦਾ, ਸਿਰ ਦਰਦ ਵੱਖਰਾ ਹੋ ਜਾਂਦਾ ਜੀ।
ਇਹ ਤਾਂ ਫਿਰ ਮਤਲਬ ਵੀ ਘਰੋਂ ਕਲੇਸ਼ ਵੀ ਮੁਕਾਤਾ ਮੋਟਾਪੇ ਦੇ ਨਾਲ।
ਕਲੇਸ਼ ਮੁਕਾਤਾ। ਗੁੱਸੇ ਦੇ ਨਾਲ ਜੀ ਜਦੋਂ ਕੰਮ ਨਹੀਂ ਹੁੰਦਾ ਫਿਰ ਨਿਆਣਿਆਂ ਨੂੰ ਕੁੱਟ ਕਟਈਆ ਸ਼ੁਰੂ ਹੋ ਜਾਂਦਾ, ਘਰਦਿਆਂ ਤੇ ਜੇ ਮਾੜੀ ਜਿਹੀ ਵੀ ਗੱਲ ਕਹਿਤੀ ਉਹਦੇ ਵੀ ਗੁੱਸਾ ਚੜ ਜਾਂਦਾ ਸੀਗਾ ਵੀ ਮੈਨੂੰ ਐਵੇਂ ਕਹਿ ਦਿੱਤਾ ਆ, ਹਨਾ।
ਹਾਂਜੀ ਹਾਂਜੀ ਹਾਂ ਹਾਂਜੀ।
ਤੇ ਬਾਕੀ ਇਹ ਸੀਗਾ ਮੈਨੂੰ ਸੀਗਾ ਵੀ ਮੈਂ ਆਪਣਾ weight ਘਟਾ ਕੇ ਹਨਾ ਤੇ ਵੈਸਟਰਨ ਵੇਅਰ ਕਰਾਂ, ਤੇ ਅੱਜ ਮੈਂ ਪਾ ਕੇ ਵੀ ਆਹੀ ਆਈ ਹਾਂ ਵੀ ਅੱਜ ਜੱਗੀ ਬਾਈ ਦੀ ਵੀਡੀਓ ਆ।
ਅੱਛਾ ਅੱਛਾ, ਚਲੋ ਭੈਣੇ ਬਹੁਤ ਵਧੀਆ।
ਮੈਂ ਪਹਿਲਾਂ ਹੀ ਮੈਨੂੰ ਬਹੁਤ ਸਾਰੀ ਵੀਡੀਓ 'ਚ ਦੇਖ ਚੁੱਕੇ ਹੋ। ਮੈਂ ਇਹ ਦੱਸਣਾ ਚਾਹੁੰਦੀ, ਮੈਨੂੰ ਵੀ ਬਹੁਤ ਇਹ ਸਵਾਲ ਹੁੰਦੇ ਨੇ ਵੀ ਤੁਸੀਂ ਕਿੱਥੋਂ ਲਾਸ ਕੀਤਾ, ਤੇ ਮੈਂ ਦੱਸਣਾ ਚਾਹੁੰਦੀ ਹਾਂ ਵੀ ਇੱਥੇ ਜਿਹੜੀ ਜਗ੍ਹਾ ਤੇ ਮੈਂ ਖੜੀ ਹਾਂ, ਇੱਥੋਂ ਮੇਰੀ ਜ਼ਿੰਦਗੀ ਦਾ ਸਫ਼ਰ ਸ਼ੁਰੂ ਹੋਇਆ ਸੀ।
ਹਾਂਜੀ
ਪਿਛਲੀ ਅਗਸਤ ਤੋਂ ਸ਼ੁਰੂ ਕੀਤਾ ਸੀ ਤਾਂ ਮੈਂ ਉਸੇ ਅਗਸਤ ਦੇ ਅੱਜ ਖੜੀ ਹਾਂ ਜੀ।
ਹਾਂਜੀ।
ਮੇਰਾ weight stable ਆ, ਫਿਰ ਮੈਂ ਨਹੀਂ ਮੁੜ ਕੇ ਕਿਸੇ ਡਾਕਟਰ ਦੇ ਗਈ।
ਤੇ ਹੁਣ ਤਾਂ ਨਹੀਂ ਕੁਝ ਵੀ ਯੂਜ਼ ਕਰਦੇ ਛੱਡ?
ਨਹੀਂ ਜੀ ਨਹੀਂ, ਮੈਂ ਕੁਛ ਨਹੀਂ। ਮੇਰੀ ਉਹ ਤਾਂ ਫੋਟੋ ਵੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ ਪਹਿਲਾਂ ਕੀ ਕੰਡੀਸ਼ਨ ਸੀ ਤੇ ਹੁਣ ਕੀ ਆ ਜੀ।
ਹਾਂ, ਹੁਣ ਹੁਣ ਤਾਂ ਨਾਰਮਲ ਹੀ ਖਾਣੇ ਪੀਣੇ ਹੋ ਘਰ ਦਾ।
ਨਾਰਮਲ ਆ ਸਰ, ਨਾਰਮਲ ਘਰ ਦਾ ਖਾਣਾ। ਦੇਖੋ ਜੀ, ਪਹਿਲਾਂ ਵੀ ਖਾਂਦੇ ਸੀ ਪਰ ਪਹਿਲਾਂ ਪਤਾ ਨਹੀਂ ਸੀਗਾ ਵੀ ਆਪਾਂ ਕਿਸ ਤਰੀਕੇ ਨਾਲ ਖਾਣਾ। ਹੁਣ ਮੇਨਟੇਨ ਕਰਕੇ ਖਾਣ ਦਾ ਪਤਾ ਲੱਗ ਗਿਆ, ਹੁਣ ਐਨ ਐਕਟਿਵ ਆ, ਪਰਫੈਕਟ ਐਨ ਪੂਰੇ ਖੁਸ਼ ਵੀ ਆ।
ਅੱਛਾ, ਵਧੀਆ ਗੱਲ ਹੈ। ਤੇ ਇਹ ਸਾਡੇ ਮਨਦੀਪ ਸਰ, ਉਹਨਾਂ ਦੇ ਘਰੋਂ ਨੇ, ਉਹਨਾਂ ਦੇ ਪਤਨੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੁਸੀਂ ਭੈਣੇ ਕਿੰਨਾ ਭਾਰ ਘਟਾਇਆ?
ਮੈਂ ਛੱਬੀ ਕਿਲੋ ਵਜਨ ਘਟਾਇਆ ਜੀ ਆਪਣਾ।
ਸ਼ੁਰੂਆਤ ਤਾਂ ਤੁਸੀਂ ਹੀ ਕੀਤੀ ਆ ਪੰਜਾਬ 'ਚ ਨਾ?
ਹਾਂਜੀ, ਸ਼ੁਰੂਆਤ ਵਜਨ ਘਟਾਉਣ ਦੀ ਤਾਂ ਮਨਦੀਪ ਨੇ ਕੀਤੀ ਸੀ, ਉਹਨਾਂ ਨੇ ਪਚਵੰਜਾ ਕਿਲੋ weight loss ਕੀਤਾ ਸੀਗਾ ਤੇ ਮੈਂ ਛੱਬੀ ਕਿਲੋ ਵਜਨ ਘਟਾਇਆ ਤੇ ਮੇਰੇ ਬੇਟੇ ਨੇ ਚੌਦਾਂ ਕਿਲੋ weight ਘਟਾ ਕੇ।
ਹਾਂਜੀ। ਸਾਰੇ ਪਰਿਵਾਰ ਨੇ ਘਟਾਇਆ ਆਪਣੇ?
ਹਾਂਜੀ, ਅਸੀਂ ਆਪਣੇ ਘਰ ਤੋਂ ਹੀ ਸ਼ੁਰੂਆਤ ਕੀਤੀ ਆ ਪਹਿਲਾਂ ਸਾਰੀ, ਜਾਣੀ ਕਿ ਵੀ ਜਿੰਨੀ ਪ੍ਰੋਬਲਮ ਸੀਗੀ ਉਹ ਸਾਰੀ ਅਸੀਂ ਆਪਣੀ ਪਹਿਲਾਂ ਸੋਲਵ ਕੀਤੀ ਆ।
ਤੇ ਮੈਨੂੰ ਮਾਈਗ੍ਰੇਨ ਸੀਗਾ, ਪੀਸੀਓਡੀ ਦੀ ਪ੍ਰੋਬਲਮ ਸੀਗੀ, ਉਹ ਸਾਰੀ ਸੋਲਵ ਹੋਈ ਆ ਜੀ। ਤੇ ਜਿੱਦਾਂ ਕਿ ਅਸੀਂ ਵੀ ਆਪਾਂ ਕਹਿੰਦੇ ਵੀ ਜਿਹੜਾ ਕਹਿੰਦਾ ਵੀ ਇਹ ਪ੍ਰੋਬਲਮ ਅੱਗੇ ਕਿਉਂ ਨਹੀਂ ਵੱਧਦੀ ਹੈਗੀ, ਕਿਉਂਕਿ ਅਸੀਂ ਜਦੋਂ ਆਪਣੇ ਬੱਚਿਆਂ ਨੂੰ ਵੀ ਦੇ ਚੁੱਕੇ ਆ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ।
ਹਾਂਜੀ।
ਮੇਨ ਅਸੀਂ ਆਪਣੇ ਜਦੋਂ ਬੱਚਾ, ਮੇਰੀ ਢਾਈ ਸਾਲ ਦੀ ਬੇਟੀ ਆ, ਉਹ ਵੀ ਇਹ ਨਿਊਟ੍ਰੀਸ਼ਨ ਲੈ ਰਹੀ ਆ।
ਫਿਰ ਡਰ ਨਹੀਂ ਲੱਗਿਆ ਭੈਣੇ ਜਦੋਂ ਤੁਸੀਂ ਇਹ ਯੂਜ਼ ਕੀਤੇ ਪ੍ਰੋਡਕਟ?
ਨਹੀਂ ਵੀਰ ਜੀ, ਦੇਖੋ ਡਰ ਤਾਂ ਤਾਂ ਉਹ ਚੀਜ਼ ਦਾ ਲੱਗਦਾ ਹੁੰਦਾ ਵੀ ਜੇ ਇਹਦੇ ਵਿੱਚ ਕੋਈ ਮੈਡੀਸਨ ਹੋਵੇ।
ਨਹੀਂ, ਲੋਕ ਡਰਦੇ ਆ ਬਹੁਤ ਹਨਾ, ਕਮੈਂਟ ਵੀ ਕਰਦੇ ਹੁੰਦੇ ਆ ਵੀ ਡਰ ਲੱਗਦਾ ਸਾਨੂੰ ਕਈ ਵਾਰ ਸਾਡੀ ਸਿਹਤ ਤੇ ਕੋਈ ਨੁਕਸਾਨ ਨਾ ਹੋ ਜੇ। ਕੋਈ ਐਦਾਂ ਦੀ ਗੱਲ ਤਾਂ ਨਹੀਂ ਹੁੰਦੀ?
ਨਹੀਂ ਵੀਰ ਜੀ, ਕੋਈ ਇਦਾਂ ਦੀ ਗੱਲ ਨਹੀਂ। ਦੇਖੋ, ਕਿਉਂਕਿ ਸਾਡਾ ਜਿਹੜਾ ਨਿਊਟ੍ਰੀਸ਼ਨ ਆ ਉਹ ਆਪਣਾ ਖੁਦ ਦਾ ਤਿਆਰ ਕਰਵਾਇਆ ਹੋਇਆ ਹੈ, ਹਰਬਲ ਦਾ ਨਿਊਟ੍ਰੀਸ਼ਨ ਨਹੀਂ ਹੈਗਾ।
ਹਰਬਲ ਵਾਲਾ ਪਹਿਲਾਂ ਲੋਕਾਂ ਦੇ ਨੁਕਸਾਨ ਕਰ ਗਿਆ, ਧੜਕਣ ਵਗੈਰਾ ਵਧਾ ਦਿੰਦਾ ਸੀ।
ਦੇਖੋ ਵੀਰ ਜੀ, ਆਪਾਂ ਕਿਸੇ ਪ੍ਰੋਡਕਟ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਤੇ ਸਿਰਫ ਇਹ ਆਪਣੇ ਤੇ ਡਿਪੈਂਡ ਕਰਦਾ ਵੀ ਆਪਾਂ ਇਹਨੂੰ ਕਿੱਦਾਂ ਯੂਜ਼ ਕਰਨਾ, ਕਿੱਦਾਂ ਨਹੀਂ ਕਰਨਾ, ਕਿਉਂਕਿ ਜਿਹੜਾ ਸਾਡਾ ਆਪਣਾ ਪ੍ਰੋਡਕਟ ਆ ਇਹ ਸਿਰਫ ਨੈਚੁਰਲ ਆ, ਫਰੂਟਸ ਤੇ ਵੈਜੀਟੇਬਲ ਤੋਂ ਬਣਿਆ ਹੋਇਆ, ਕਿਉਂਕਿ ਇਹਦਾ ਸਾਈਡ ਇਫੈਕਟ ਤਾਂ ਤਾਂ ਹੋਵੇ ਜੇ ਇਹਦੇ ਵਿੱਚ ਕੋਈ ਮੈਡੀਸਨ ਹੋਵੇ।
ਕਿੰਨੇ ਟਾਈਮ 'ਚ ਭੈਣੇ ਭਾਰ ਘਟਾਉਣਾ ਸ਼ੁਰੂ ਕਰ ਦੋਗੇ?
ਭਾਰ ਤਾਂ ਵੀਰ ਜੀ ਆਪਾਂ ਨੂੰ ਦੂਸਰੇ ਦਿਨ ਹੀ ਰਿਜ਼ਲਟ ਮਿਲ ਜਾਂਦਾ ਜੀ। ਕਈ ਲੋਕ ਕਹਿ ਦਿੰਦੇ ਨੇ ਕਿ ਵੀ ਸਾਡਾ ਬਾਅਦ ਵਿੱਚ ਵਜਨ ਵੱਧਦਾ, ਪਰ ਨਹੀਂ ਵੱਧਦਾ। ਹੁਣ ਇਹ ਸਾਰੇ ਜਾਣੇ ਰਿਜ਼ਲਟ ਨੇ ਸਾਡੇ ਕੋਲ ਇਸ ਟਾਈਮ, ਸਾਰੇ ਯੂਜ਼ ਕਰ ਚੁੱਕੇ ਨੇ। ਤੇ ਅਸੀਂ ਇਹ ਕਹਿੰਦੇ ਆ ਕਿ ਵੀ ਦੇਖੋ, ਤੁਸੀਂ ਸਾਨੂੰ ਆਪਣਾ weight ਭੇਜੋ, ਅਸੀਂ ਤੁਹਾਨੂੰ ਡਾਈਟ ਦਵਾਂਗੇ। ਜੇ ਅਸੀਂ ਤੁਹਾਨੂੰ ਨਹੀਂ, ਤੁਸੀਂ weight ਭੇਜਦੇ ਹੋ, ਤੁਹਾਨੂੰ ਅਸੀਂ ਮੈਸੇਜ ਦਾ ਰਿਪਲਾਈ ਨਹੀਂ ਦਿੰਦੇ ਜਾਂ ਤੁਹਾਨੂੰ ਅਸੀਂ ਸਹੀ ਤਰੀਕੇ ਨਾਲ ਗਾਈਡੈਂਸ ਨਹੀਂ ਕਰਦੇ ਹੈਗੇ, ਤਾਂ ਸਾਨੂੰ ਉਹ ਚੀਜ਼ ਦਾ ਪ੍ਰੂਫ ਦੇਵੋ ਵੀ ਅਸੀਂ ਤੁਹਾਨੂੰ weight ਭੇਜਦੇ ਸੀਗੇ, ਤੁਸੀਂ ਸਾਨੂੰ ਗਾਈਡੈਂਸ ਨਹੀਂ ਕੀਤਾ ਹੈਗਾ। ਤੇ ਆਪਣੇ ਆਈਡਲ weight ਤੇ ਜਦੋਂ ਕੋਈ ਆਉਂਦਾ ਤਾਂ ਅਸੀਂ ਉਹਦਾ ਨਿਊਟ੍ਰੀਸ਼ਨ ਆਪਣੇ ਆਪ ਬੰਦ ਕਰਵਾਉਂਦੇ ਆ, ਤੇ ਉਸ ਤੋਂ ਬਾਅਦ ਉਹਨੂੰ ਟੂ ਮੰਥ ਦੀ ਅਸੀਂ ਫ੍ਰੀ ਆਫ ਕਾਸਟ ਗਾਈਡ ਕਰਦੇ ਆ ਘਰ ਦੀ home diet without nutrition. Nutrition ਉਸ ਟਾਈਮ ਅਸੀਂ ਉਹਦਾ ਬੰਦ ਕਰ ਦਿੰਦੇ ਆ। ਤੇ ਫਿਰ ਵੀ ਜੇ ਕੋਈ ਕਹੇ ਕਿ ਵੀ ਹਾਂ ਮੇਰਾ weight ਵੱਧ ਗਿਆ, ਤਾਂ ਉਹ ਸਾਨੂੰ ਪ੍ਰੂਫ ਦੇਵੇ ਵੀ ਅਸੀਂ ਤੁਹਾਨੂੰ weight ਭੇਜਦੇ ਸੀ ਤਾਂ ਵੀ ਸਾਡਾ weight ਵੱਧ ਗਿਆ, ਉਹਨੂੰ ਅਸੀਂ ਫੁੱਲ ਮਨੀ ਵਾਪਸ ਕਰਾਂਗੇ ਜੀ।
ਭੈਣ ਉਰੀਆਂ ਬਾਈ ਸਰਤੀਆ ਵਜਨ ਘਟਾਉਂਦੀਆਂ ਨੇ। ਪਹਿਲੇ ਤਿੰਨ ਦਿਨ ਦਾ ਰਿਜ਼ਲਟ ਸ਼ੁਰੂ ਆ, ਜੇ ਨਾ ਰਿਜ਼ਲਟ ਮਿਲਿਆ ਤਾਂ ਤੁਸੀਂ ਸਾਰੇ ਪੈਸੇ ਵਾਪਸ ਲੈ ਸਕਦੇ ਹੋਗੇ ਤੇ ਖੁੱਲਾ ਹੋਇਆ ਪ੍ਰੋਡਕਟ ਆ ਤੁਹਾਡਾ ਉਹ ਵੀ ਵਾਪਸ ਲੈ ਲੈਣਗੇ, ਪਰ ਚੱਲਣਾ ਤੁਹਾਨੂੰ ਇਹਨਾਂ ਦੇ ਮੁਤਾਬਕ ਪਊਗਾ ਵੀ ਜੋ ਇਹਨਾਂ ਨੇ ਕਿਹਾ ਅੱਜ ਸਵੇਰੇ ਆਹ ਖਾਣਾ, ਸ਼ਾਮ ਨੂੰ ਆਹ ਖਾਣਾ। ਉਹ ਇਹ ਨਹੀਂ ਹੈਗਾ ਵੀ ਦਾਰੂ ਨਾਲ ਡੱਕ ਕੇ ਬਈ ਪੰਦਰਾਂ ਪੰਦਰਾਂ ਰੋਟੀਆਂ ਖਾ ਜਾਓ, ਫੇਰ ਭਾਰ ਕਦੇ ਨਹੀਂ ਘਟਣਾ ਹੈਗਾ। ਤੇ ਤੁਸੀਂ ਕਿੰਨਾ ਭਾਰ ਘਟਾਇਆ ਜੀ?
ਮੈਂ ਤੀਹ ਕਿਲੋ ਘਟਾਇਆ ਜੀ ਚਾਰ।
ਤੀਹ ਕਿਲੋ ਚਾਰ ਮਹੀਨੇ ਚ ਜੀ?
ਹਾਂਜੀ ਹਾਂਜੀ।
ਤੇ ਫਿਰ ਕਿਵੇਂ ਜੇ ਲੱਗਦਾ ਜੀ ਹੁਣ?
ਬਹੁਤ ਵਧੀਆ ਲੱਗਦਾ ਜੀ, ਮੈਂ ਤਾਂ ਬਹੁਤ ਔਖੀ ਸੀਗੀ।
ਤੁਰਨਾ ਫਿਰਨਾ ਵੀ ਔਖਾ ਹੁੰਦਾ ਹੋਊਗਾ ਜੀ?
ਮੈਂ ਸੱਤ ਸਾਲਾਂ ਦੀ ਮੰਜੇ ਤੇ ਬੈਠੀ ਜੀ, ਮੈਂ ਤੁਰ ਨਹੀਂ ਹੁੰਦਾ ਸੀਗਾ।
ਕਹਿੰਦੇ ਇਹਦੇ ਨਾਲ ਗੋਡੇ ਦੁਖਣੇ ਵੀ ਠੀਕ ਹੋ ਜਾਂਦੇ ਨੇ, ਇਹ ਗੱਲ ਝੂਠੀ ਆ ਕਿ ਸੱਚੀ ਹੈ ਜੀ?
ਨਹੀਂ, ਬਹੁਤ ਸੱਚੀ ਗੱਲ ਹੈ।
ਕਿ ਤੁਹਾਡੀਆਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਠੀਕ ਆਈਆਂ ਨੇ ਜੀ?
ਮੈਨੂੰ ਤਾਂ ਜੀ ਇੱਕ ਬਲੱਡ ਵੱਧਦਾ ਸੀ ਮੇਰਾ, ਉਹ ਮੈਨੂੰ ਠੀਕ ਹੋਇਆ। ਇੱਕ ਮੇਰਾ ਸਾਹ ਰੁਕ ਜਾਂਦਾ ਸੀ ਪਈ ਦਾ, ਉਹ ਠੀਕ ਹੋਇਆ।
ਬਾਉ ਮੋਟਾਪੇ ਕਰਕੇ ਸਾਹ ਰੁਕਦਾ ਸੀ, ਮੋਟਾਪੇ ਕਰਕੇ ਬਲੱਡ ਵੱਧਦਾ ਸੀ।
ਸੱਤ ਸਾਲਾਂ ਦੀ ਮੈਂ ਮੰਜੇ ਤੇ ਬੈਠੀ ਜੀ, ਮੈਂ ਤੁਰਨ ਫਿਰਨ ਲੱਗੀ, ਸਾਰਾ ਕੰਮ ਕਰਦੀ ਹਾਂ ਹੁਣ ਮੈਂ।
ਹਾਂਜੀ।
ਨਹੀਂ ਅੱਗੇ ਮੈਂ ਜੇ ਕਿਸੇ ਪਾਸੇ ਜਾਣਾ ਹੁੰਦਾ, ਮੇਰੇ ਕੱਪੜੇ ਨਹੀਂ ਸੀ ਹੁੰਦੇ, ਮੇਰਾ ਜੀ ਕਰਦਾ ਮੈਂ ਨਹਿਰ ਛਾਲ ਮਾਰ ਕੇ ਮਰ ਜਾਵਾਂ, ਮੈਂ ਰਹਿਣਾ ਨਹੀਂ ਹੈਗਾ ਹੁਣ।
ਹਾਂਜੀ।
ਮੈਂ ਜ਼ਿੰਦਗੀ 'ਚ ਬਹੁਤ ਤੰਗ ਸੀ।
ਅੱਛਾ ਜੀ।
ਮੈਂ ਸਾਰੇ ਪਾਸੇ ਫਿਰ ਲਈ, ਦਵਾਈਆਂ ਸਭ ਪਾਸੇ ਲੈ ਲਈਆਂ ਸੀਗੀਆਂ, ਪਰ ਆਰਾਮ ਨਹੀਂ ਸੀ ਮੈਨੂੰ ਉਹਦਾ। ਘਰੇ ਨੁਕਤੇ ਬਹੁਤ ਕੀਤੇ ਨੇ ਮੈਂ, ਤਾਂ ਵੀ ਨਹੀਂ ਆਰਾਮ ਆਇਆ।
ਹਾਂਜੀ,
ਫਿਰ ਮੈਂ ਇਹਨਾਂ ਦੀ ਐਡ ਦੇਖੀ, ਐਡ ਦੇਖੀ ਤੇ ਮੈਂ ਉਹਦੇ ਮੁੰਡੇ ਨੂੰ ਭੇਜਿਆ ਉਰੇ।
ਮੇਰਾ ਮੁੰਡਾ ਦੇਖ ਕੇ ਮੈਨੂੰ ਦੂਜੀ ਸਵੇਰ ਲੈ ਕੇ ਆਇਆ।
ਫਿਰ ਠੀਕ ਆ। ਹਾਂਜੀ।
ਇੱਥੋਂ ਮੈਨੂੰ ਤੀਜੇ ਦਿਨ ਪਤਾ ਲੱਗਣ ਲੱਗ ਗਿਆ ਵੀ ਹਾਂ, ਮੈਨੂੰ ਫਰਕ ਆ।
ਮੈਨੂੰ ਫਰਕ ਪੈ ਗਿਆ ਜੀ।
ਹਾਂਜੀ, ਹੁਣ ਚਾਰ- ਪੰਜ ਮਹੀਨੇ ਮੈਨੂੰ ਛੱਡੀ ਨੂੰ ਵੀ ਹੋ ਗਏ।
ਅੱਛਾ ਜੀ।
ਪਰ ਮੇਰਾ ਵਜਨ ਜਮਾ ਹੀ ਨਹੀਂ ਵਧਿਆ ਹੈਗਾ।
ਛੱਡਣ ਤੋਂ ਬਾਅਦ ਵੀ ਨਹੀਂ ਵਧਿਆ ਜੀ?
ਨਾ, ਵਧਿਆ ਨਹੀਂ।
ਫਿਰ ਉਹ ਲੋਕ ਝੂਠੇ ਨੇ ਜਿਹੜੇ ਕਹਿੰਦੇ ਛੱਡਣ ਤੋਂ ਬਾਅਦ ਵੱਧਦਾ ਹੈਗਾ।
ਹਾਂਜੀ, ਹਾਂ। ਜੇ ਕਿਸੇ ਨੂੰ ਨਹੀਂ ਯਕੀਨ ਆਉਂਦਾ, ਮੇਰੇ ਤੋਂ ਪੁੱਛੋ, ਮੇਰਾ ਨੰਬਰ ਦਿੱਤਾ ਹੋਇਆ ਐਡ ਦੇ ਵਿੱਚ ਵੀ ਹਾਂ ਮੇਰਾ ਵੱਧਦਾ ਕਿ ਨਹੀਂ ਵੱਧਦਾ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਲਸਾੜਾ ਜੀ।
ਅੱਛਾ ਜੀ, ਜ਼ਿਲ੍ਹਾ?
ਹਾਂਜੀ। ਜ਼ਿਲ੍ਹਾ ਲੁਧਿਆਣਾ।
ਸੋ ਦੋਸਤੋ, ਕਿਸੇ ਨੇ ਵੀ ਭਾਰ ਘਟਾਉਣਾ ਹੋਵੇ, ਸਕਰੀਨ ਤੇ ਨੰਬਰ ਚੱਲ ਰਹੇ ਨੇ। ਇਹ ਨੰਬਰਾਂ ਤੇ ਕਈ ਵਾਰ ਕਾਲ ਨਾ ਲੱਗੇ, ਫੋਨ ਜ਼ਿਆਦਾ ਆਉਂਦੇ ਹੁੰਦੇ ਆ, ਤਾਂ ਤੁਸੀਂ WhatsApp ਤੇ ਹੈਲੋ ਲਿਖ ਕੇ ਮੈਸੇਜ ਕਰ ਦਿਓ, ਭੈਣ ਹੋਰੀਆਂ ਤੁਹਾਨੂੰ ਆਪੇ ਰਿਪਲਾਈ ਕਰਨਗੀਆਂ। ਸੋ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਮੋਟਾਪੇ ਤੋਂ ਪਰੇਸ਼ਾਨ ਦੋਸਤਾਂ ਤੱਕ ਜਰੂਰ ਭੇਜ ਦਿਓ। ਧੰਨਵਾਦ ਜੀ।